ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਗਲ ਦਵਾਰ ਕਉ ਛਾੜ ਕੈ, ਗਇਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਖੋ ਸਰਨਾਈ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ।
ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਤੀਜੀ। ਚੌਰਾਸੀ ਲੱਖ ਜੋਨ ਵਿੱਚ ਜਲ ਥਲ ਮਹੀਅਲ ਤ੍ਰਿਭਵਨ ਸਾਰਾ। ਇਕਸ ਇਕਸ ਜੋਨ ਵਿੱਚ ਜੀ ਜੰਤ ਅਗਣਤ ਅਪਾਰਾ। ਚੌਰਾਸੀ ਲੱਖ ਜੋਨ ਵਿੱਚ ਜਲ ਥਲ ਮਹੀਅਲ ਤ੍ਰਿਭਵਨ ਸਾਰਾ। ਇਕਸ ਇਕਸ ਜੋਨ ਵਿੱਚ ਜੀ ਜੰਤ ਅਗਣਤ ਅਪਾਰਾ। ਸਾਸ ਗਿਰਾਸ ਸਮਾਲਦਾ, ਕਰ ਬ੍ਰਹਮੰਡ ਕਰੋੜ ਸੁਮਾਰਾ।
ਰੋਮ ਰੋਮ ਵਿੱਚ ਰਖਿਓਨ, ਓੰਕਾਰ ਆਕਾਰ ਵਿਥਾਰਾ। ਸਿਰ ਸਿਰ ਲੇਖ ਅਲੇਖ ਦਾ, ਲੇਖ ਅਲੇਖ ਉਪਾਵਨ ਹਾਰਾ। ਕੁਦਰਤ ਕਵਣ ਕਰੈ ਵਿਚਾਰਾ। ਸਿਰ ਸਿਰ ਲੇਖ ਅਲੇਖ ਦਾ, ਲੇਖ ਅਲੇਖ ਉਪਾਵਨ ਹਾਰਾ। ਕੁਦਰਤ ਕਵਣ ਕਰੈ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦਸਾਂ ਹੀ ਪਾਤਸ਼ਾਹੀਆਂ ਦੇ ਆਤਮਕ ਸਰੂਪ ਚਵਰ ਛਤਰ ਤਖਤ ਦੇ ਮਾਲਿਕ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਜੁਗੋ ਜੁਗ ਅਟਲ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਭਰਪੂਰ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਗੁਰੂ ਪਿਤਾ ਜੀ ਦੀ ਮਿਹਰਾਮਤ ਦਾ ਸਦਕਾ ਜੋ ਰਾਤਰੀ ਆਈ ਭਾਣੇ ਦੇ ਵਿੱਚ ਬਤੀਤ ਹੋਈ, ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਵਿੱਤਰ ਪਾਵਨ ਸਰੂਪ ਮਹਾਂਪੁਰਸ਼ਾਂ ਦੇ ਪਵਿੱਤਰ ਪਾਵਨ ਸਥਾਨ ਸ੍ਰੀ ਅੰਗੀਠਾ ਸਾਹਿਬ ਵਿਖੇ ਤਖਤਾਂ ਤੇ ਸੁਭਾਇਮਾਨ ਹੋਏ। ਮੁਖ ਵਾਕ ਦੀ ਬਖਸ਼ਿਸ਼, ਗੁਰਬਾਣੀ ਦੇ ਜਾਪ। ਹੁਣ ਸਮਾਂ ਹੋਇਆ ਹੈ ਕਥਾ ਵਿਚਾਰ ਦਾ। ਸਤਿਗੁਰੂ ਜੀ ਮਿਹਰਾਮਤ ਕਰਨ, ਆਪ ਹੀ ਵਿੱਚ ਵਰਤ ਕਰਕੇ ਪ੍ਰੇਮ ਸ਼ਰਧਾ ਭਾਵਨਾ ਦੇ ਸਹਿਤ ਹੋ ਕਰਕੇ ਵਿਚਾਰ ਕਹਿਣ, ਸੁਣਨ, ਸਮਝਣ ਅਤੇ ਮੰਨਣ ਦੇ ਬਲ ਬਖਸ਼ਿਸ਼ ਕਰਨ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਮਨ ਦੀ ਇਕਾਗਰਤਾ ਵਾਸਤੇ ਉਚਾਰਨ ਕਰੀਏ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਤੀਜੀ। ਚੌਰਾਸੀ ਲੱਖ ਜੋਨ ਵਿੱਚ ਜਲ ਥਲ ਮਹੀਅਲ ਤ੍ਰਿਭਵਨ ਸਾਰਾ। ਇਹ ਪਵਿੱਤਰ ਪਾਵਨ ਪੌੜੀ ਸਿੱਖ ਕੌਮ ਦੇ ਮਹਾਨ ਵਿਦਵਾਨ ਤਤ ਬੇਤੇ ਮਹਾਪੁਰਸ਼ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਉਹਨਾਂ ਦੀ ਪਵਿੱਤਰ ਪਾਵਨ ਰਚਨਾ ਵਾਰਾਂ ਭਾਈ ਗੁਰਦਾਸ ਜੀ ਕੀਆਂ, ਜਿਸ ਰਚਨਾ ਤੇ ਬਖਸ਼ਿਸ਼ ਕਰਦਿਆਂ ਹੋਇਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੀ ਕੁੰਜੀ ਕਹਿ ਕਰਕੇ ਸਤਿਕਾਰਿਆ। ਭਾਈ ਸਾਹਿਬ ਜੀ ਦੀ ਇਸ ਰਚਨਾ ਦੇ ਵਿੱਚ ਗੁਰਬਾਣੀ ਦੇ ਬਹੁਤ ਸਾਰੇ ਗੁਹਜ ਅਰਥ ਜਿਹੜੇ ਨੇ ਖੋਲ੍ਹੇ ਹੋਏ ਨੇ। ਗੁਰਸਿੱਖੀ ਦੇ ਰਹਿਤਨਾਮੇ, ਮਰਿਆਦਾ, ਗੁਰਸਿੱਖਾਂ ਦਾ ਜੀਵਨ, ਗੁਰਮੁਖਾਂ ਦਾ ਜੀਵਨ ਵਿਸਥਾਰ ਦੇ ਨਾਲ ਭਾਈ ਸਾਹਿਬ ਜੀ ਨੇ ਕਥਨ ਕੀਤਾ ਹੈ। ਸਤਿਗੁਰਾਂ ਦੀ ਮਿਹਰਾਮਤ ਦਾ ਸਦਕਾ ਮਹਾਪੁਰਸ਼ਾਂ ਦੇ ਪਵਿੱਤਰ ਪਾਵਨ ਸਥਾਨ ਤੇ ਇਸ ਪਵਿੱਤਰ ਪਾਵਨ ਰਚਨਾ ਦੀ ਵਿਚਾਰ ਆਪਾਂ ਪਿਛਲੇ ਕੁਝ ਸਮੇਂ ਤੋਂ ਸਰਵਣ ਕਰਦੇ ਆ ਰਹੇ ਹਾਂ। ਸੱਤ ਵਾਰਾਂ ਸੰਪੂਰਨ ਹੋ ਚੁੱਕੀਆਂ ਹਨ, ਅੱਠਵੀਂ ਵਾਰ ਪ੍ਰਾਰੰਭ ਹੈ, ਜਿਸ ਦੀਆਂ ਦੋ ਪੌੜੀਆਂ ਦੀ ਵਿਆਖਿਆ ਆਪਾਂ ਪਿੱਛੇ ਸਰਵਣ ਕੀਤੀ ਹੈ। ਇਹ ਪੌੜੀ ਜਿਸ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ ਹੈ, ਅੱਠਵੀਂ ਵਾਰ ਦੀ ਤੀਜੀ ਪੌੜੀ ਹੈ। ਭਾਈ ਸਾਹਿਬ ਜੀ, ਪਰੇ ਪਰਿਪੂਰਨ ਪਰਮਾਤਮਾ ਜੋ ਵਾਹਿਗੁਰੂ ਹੈ, ਉਹਦੀ ਮਹਿਮਾ ਵਡਿਆਈ ਕਰਦੇ ਹੋਏ ਵਖਿਆਨ ਕਰ ਰਹੇ ਕਿ ਉਸ ਵਾਹਿਗੁਰੂ ਦਾ ਕੋਈ ਅੰਤ ਨਹੀਂ ਪਾ ਸਕਦਾ। ਉਹ ਵਾਹਿਗੁਰੂ ਤਾਂ ਬੇਅੰਤ ਹੈ, ਪਰ ਉਹਦੀ ਜਿਹੜੀ ਰਚਨਾ ਹੈ, ਉਹਨੇ ਜੋ ਬਣਾਇਆ ਹੈ ਉਹ ਵੀ ਬੇਅੰਤ ਹੈ, ਉਹਦਾ ਵੀ ਕੋਈ ਅੰਤ ਨਹੀਂ ਹੈ। ਭਾਈ ਸਾਹਿਬ ਜੀ ਜ਼ਿਕਰ ਕਰਦੇ ਚੌਰਾਸੀ ਲੱਖ ਜੋਨ ਵਿੱਚ ਜਲ ਥਲ ਮਹੀਅਲ ਤ੍ਰਿਭੁਵਨ ਸਾਰਾ, ਕਿ ਉਸ ਵਾਹਿਗੁਰੂ ਪਰਮਾਤਮਾ ਨੇ ਆਪਣੀ ਸ਼ਕਤੀ, ਆਪਣੀ ਕੁਦਰਤ ਤੋਂ ਇਸ ਸੰਸਾਰ ਦੇ ਵਿੱਚ ਜੀਵ ਬਣਾਏ। ਚੌਰਾਸੀ ਲੱਖ ਜੂਨਾਂ ਦੇ ਵਿੱਚ ਅਨੇਕਾਂ ਹੀ ਜੀਵ ਜਿਹੜੇ ਨੇ ਪੈਦਾ ਕਰ ਦਿੱਤੇ। ਜਲ ਜਲ ਦੇ ਵਿੱਚ ਰਹਿਣ ਵਾਲੇ, ਜਿਵੇਂ ਬਾਣੀ ਦੇ ਵਿੱਚ ਵੀ ਫਰਮਾਨ ਆਇਆ, ਭਗਤਾਂ ਦੀ ਬਾਣੀ ਦੇ ਵਿੱਚ ਭਗਤ ਸਾਹਿਬਾਨ ਕਹਿੰਦੇ ਨੇ ਕਿ ਬਿਆਲੀਸ ਜੀ ਜਲ ਮਹਿ ਹੋਤੇ, ਬਿਆਲੀਸ ਲੱਖ ਜਲ ਜੀ ਜਲ ਮਹਿ ਹੋਤੇ, ਕਿ ਬਿਆਲੀ ਲੱਖ ਜਿਹੜੇ ਜੀਵ ਨੇ ਨਾ ਉਹ ਜਲ ਦੇ ਵਿੱਚ ਨੇ। ਫਿਰ ਥਲ ਜਿਹੜੀਆਂ ਥਾਵਾਂ ਖੁਸ਼ਕ ਨੇ, ਖੁਸ਼ਕ ਥਾਵਾਂ ਦੇ ਵਿੱਚ ਵੀ ਮਹੀ ਧਰਤੀ ਅਲ ਆਕਾਸ਼, ਆਕਾਸ਼ ਦੇ ਵਿੱਚ ਵੀ, ਧਰਤੀ ਦੇ ਵਿੱਚ ਵੀ, ਧਰਤੀ ਤੇ ਪਤਾਲ ਦੇ ਵਿੱਚ ਵੀ, ਤੇਰੇ ਭਵਨ ਸਾਰਾ ਤਿੰਨੇ ਹੀ ਲੋਕ ਇਹ ਸਾਰੇ ਉਸ ਵਾਹਿਗੁਰੂ ਪਰਮਾਤਮਾ ਨੇ ਬਣਾਏ ਆ। ਤੇ ਇਹਨਾਂ ਦੇ ਵਿੱਚ ਹੀ ਚੁਰਾਸੀ ਲੱਖ ਜੂਨਾਂ ਜਿਹੜੀਆਂ ਨੇ ਉਸ ਵਾਹਿਗੁਰੂ ਨੇ ਪੈਦਾ ਕੀਤੀਆਂ। ਇਕਸ ਇਕਸ ਜੋਨ ਵਿੱਚ ਜੀ ਜੰਤ ਅਗਣਤ ਅਪਾਰਾ। ਫਿਰ ਭਾਈ ਸਾਹਿਬ ਕਹਿੰਦੇ ਵੀ ਇੱਕ ਇੱਕ ਜੋਨ ਦੇ ਵਿੱਚ ਨਾ ਅਨੇਕਾਂ ਹੀ ਅਗਣਤ ਗਿਣਤੀ ਤੋਂ ਰਹਿਤ, ਪਾਰਾਵਾਰ ਤੋਂ ਰਹਿਤ ਜੀਵ ਤੇ ਜੰਤ ਜਿਹੜੇ ਨੇ, ਜੀਵ ਜੰਤੂ ਪੈਦਾ ਕਰ ਦਿੱਤੇ। ਜਿਵੇਂ ਆਪਾਂ ਪਿੱਛੇ ਸਰਵਣ ਕੀਤਾ ਸੀ ਕਿ ਚਾਰ ਖਾਣੀਆਂ ਨੇ, ਅੰਡਜ, ਜੇਰਜ, ਸੇਤਜ, ਉਤਭੁਜ। ਇਹਨਾਂ ਚਾਰਾਂ ਖਾਣੀਆਂ ਦੇ ਵਿੱਚ ਹੀ ਅਨੇਕਾਂ ਤਰ੍ਹਾਂ ਦੇ ਜੀਵ ਉਸ ਵਾਹਿਗੁਰੂ ਪਰਮਾਤਮਾ ਨੇ ਇੱਕ ਇੱਕ ਜੂਨ ਦੇ ਵਿੱਚ, ਹੁਣ ਚੁਰਾਸੀ ਲੱਖ ਜੂਨਾਂ, ਚੁਰਾਸੀ ਲੱਖ ਜੂਨਾਂ ਦੇ ਵਿੱਚ ਇੱਕ ਇੱਕ ਜੂਨ ਦੇ ਵਿੱਚ ਅਗਣਤੀ ਜੀਵ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਹੁਣ ਜੇ ਆਪਾਂ ਪਾਣੀ ਦੇ ਵਿੱਚ ਹੀ ਵੇਖੀਏ, ਪਾਣੀ ਵਿੱਚ ਮੱਛੀ ਹੈ ਦੇਖਣ ਵਾਲੀ, ਪਰ ਦੇਖਿਓ ਉਹਦੇ ਵਿੱਚ ਮੱਛੀਆਂ ਕਈ ਪ੍ਰਕਾਰ ਦੀਆਂ ਨੇ, ਮੱਛੀਆਂ ਦੇ ਸਰੀਰ ਕਈ ਪ੍ਰਕਾਰ ਦੇ ਨੇ, ਉਹਦੇ ਵਿੱਚ ਜੂਨਾਂ ਕਈ ਪ੍ਰਕਾਰ ਦੀਆਂ ਨੇ। ਫਿਰ ਜੇ ਧਰਤੀ ਤੇ ਕੀੜੇ ਮਕੌੜੇ ਵੇਖੀਏ ਆਪਾਂ, ਉਹਨਾਂ ਦੇ ਵਿੱਚ ਵੀ ਕਈ ਪ੍ਰਕਾਰ ਦੇ ਜੀਵ ਜੰਤੂ, ਦਰਖਤਾਂ ਦੇ ਵਿੱਚ ਵੇਖੀਏ ਤਾਂ ਉਹਦੇ ਵਿੱਚ, ਜੇ ਮਨੁੱਖਾਂ ਦੇ ਵਿੱਚ ਵੇਖੀਏ ਤੇ ਮਨੁੱਖਾਂ ਦੇ ਵਿੱਚ ਵੀ ਜਿਹੜੇ ਮਨੁੱਖ ਨੇ ਉਹਨਾਂ ਦੇ ਵੀ ਸਰੀਰਾਂ ਦੇ ਆਕਾਰ, ਰੰਗ ਰੂਪ ਤੇ ਜੂਨੀਆਂ ਜਿਹੜੀਆਂ ਨੇ ਕਈ ਪ੍ਰਕਾਰ ਦੇ ਮਨੁੱਖ ਨੇ ਉਹਦੇ ਵਿੱਚ। ਇਸ ਕਰਕੇ ਭਾਈ ਸਾਹਿਬ ਜੀ ਕਹਿੰਦੇ ਵੀ ਭਾਵੇਂ ਉਸ ਵਾਹਿਗੁਰੂ ਨੇ ਚੁਰਾਸੀ ਲੱਖ ਜੂਨਾਂ ਬਣਾਈਆਂ, ਪਰ ਚੁਰਾਸੀ ਲੱਖ ਜੂਨ ਦੇ ਇੱਕ ਇੱਕ ਜੂਨ ਦੇ ਵਿੱਚ ਹੀ ਇੰਨੇ ਜੀਵ ਜੰਤ ਪੈਦਾ ਕਰ ਦਿੱਤੇ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸਾਸ ਗਿਰਾਸ ਸਮਾਲਦਾ ਕਰ ਬ੍ਰਹਮੰਡ ਕਰੋੜ ਸੁਮਾਰਾ। ਫਿਰ ਦੇਖੋ ਨੇ ਵਾਹਿਗੁਰੂ ਨੇ ਪੈਦਾ ਵੀ ਕੀਤੇ ਆ, ਬਣਾਏ ਆ, ਪਰ ਉਹਨਾਂ ਦੀ ਸਾਰ ਸੰਭਾਲ ਵੀ ਕਰਦਾ। ਇਹ ਨਹੀਂ ਕਿ ਬਣਾ ਕੇ ਛੱਡ ਦਿੱਤੇ। ਸਾਸ ਗਿਰਾਸ, ਸਾਹ ਲੈਂਦੇ ਆ, ਗਿਰਾਸ ਕਹਿੰਦੇ ਗਰਾਹੀ ਨੂੰ, ਬੁਰਕੀ ਨੂੰ, ਭਾਵ ਸਾਵਾਸ ਅੰਦਰ ਲੈਂਦੇ ਆ, ਸਵਾਸ ਬਾਹਰ ਵੀ ਕੱਢਦੇ ਆ, ਸਵਾਸ ਅੰਦਰ ਨੂੰ ਜਦੋਂ ਖਿੱਚੀਦਾ, ਆਉਂਦੇ ਜਾਂਦੇ ਸਵਾਸਾਂ ਦੇ ਵਿੱਚ ਸਾਸ ਸਾਸ ਪ੍ਰਤਪਾਲਦਾ। ਵੀ ਸਵਾਸ ਸਵਾਸ ਦੇ ਨਾਲ ਉਹ ਵਾਹਿਗੁਰੂ ਪ੍ਰਮਾਤਮਾ ਜਿਹੜਾ ਨਾ ਆਪਣੀ ਜੋ ਉਹਨੇ ਸ੍ਰਿਸ਼ਟੀ ਇਹ ਸਾਜੀ ਹੈ, ਇਹ ਜੀਵ ਸਾਜੇ ਨੇ, ਉਹਨਾਂ ਦੀ ਪ੍ਰਤਪਾਲਣਾ ਕਰਦਾ। ਆਪਾਂ ਬਾਣੀ ਦੇ ਅੰਦਰ ਵੀ ਇਹ ਬਚਨ ਪੜ੍ਹਦੇ ਹਾਂ ਕਿ ਵਾਹਿਗੁਰੂ ਪ੍ਰਮਾਤਮਾ ਜਿਹੜਾ ਨਾ ਸਵਾਸ ਸਵਾਸ ਦੇ ਨਾਲ ਪ੍ਰਤਪਾਲਣਾ ਕਰ ਰਿਹਾ ਜੀਵ ਦੀ, ਧਿਆਨ ਰੱਖਦਾ ਉਹ ਹਰ ਕਿਸੇ ਦਾ। ਉਹਨੇ ਜੋ ਲੇਖ ਲਿਖ ਦਿੱਤਾ ਹੈ ਉਹਦੇ ਅਨੁਸਾਰ ਵਾਹਿਗੁਰੂ ਪਰਮਾਤਮਾ ਨੇ ਸਾਰਿਆਂ ਦੀ ਪ੍ਰਤਪਾਲਣਾ ਕੀਤੀ ਹੈ ਤੇ ਕਰ ਰਿਹਾ ਹੈ। ਕਰ ਬ੍ਰਹਮੰਡ ਕਰੋੜ ਸੁਮਾਰਾ, ਕਰੋੜਾਂ ਹੀ ਬ੍ਰਹਮੰਡ ਨੇ, ਸੁਮਾਰ ਗਿਣਤੀ ਤੋਂ ਰਹਿਤ, ਗਿਣਤੀ ਨਹੀਂ ਹੋ ਸਕਦੀ। ਇਹ ਇੱਕ ਹੀ ਬ੍ਰਹਮੰਡ ਨਹੀਂ ਜਿਹੜਾ ਆਪਾਂ ਦੇਖ ਰਹੇ ਹਾਂ ਕਿ ਅਸੀਂ ਇੱਥੇ ਦੇ ਰਹਿਣ ਵਾਲੇ ਹਾਂ, ਇੱਕ ਸੂਰਜ ਦੇਖਦੇ ਹਾਂ, ਇੱਕ ਚੰਦਰਮਾ ਦੇਖਦੇ ਹਾਂ, ਇੱਕ ਤਾਰਾ ਮੰਡਲ ਦੇਖਦੇ ਹਾਂ, ਆਕਾਸ਼ ਧਰਤੀ ਦੇਖਦੇ ਹਾਂ। ਪਰ ਬਾਣੀ ਦੇ ਵਿੱਚ ਬਚਨ ਆਇਆ ਕਿ ਵਾਹਿਗੁਰੂ ਪਰਮਾਤਮਾ ਨੇ ਕਰੋੜਾਂ ਹੀ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਕਰੋੜਾਂ ਹੀ ਬ੍ਰਹਮੰਡਾਂ ਦਾ ਉਹ ਮਾਲਕ ਹੈ ਵਾਹਿਗੁਰੂ। ਤੇ ਕਰੋੜਾਂ ਹੀ ਬ੍ਰਹਮੰਡਾਂ ਦੇ ਵਿੱਚ ਸਾਰੇ ਜੀਵ ਜੰਤੂਆਂ ਦੀ ਉਹ ਪ੍ਰਤਪਾਲਣਾ ਕਰਦਾ, ਉਹਨਾਂ ਦੀ ਸਾਰ ਸੰਭਾਲ ਕਰਦਾ। ਜਿਵੇਂ ਆਉਂਦਾ ਇੱਕ ਵਾਰ ਕਿ ਜਿਹੜਾ ਕਿਸੇ ਨੇ ਪ੍ਰਮਾਤਮਾ ਨੂੰ, ਖੁਦਾ ਨੂੰ ਜਾ ਕਰਕੇ ਪੁੱਛਿਆ ਵੀ ਸੀ ਕਿ ਤੁਸੀਂ ਇੰਨੇ ਜੀਵਾਂ ਦੀ ਸਾਰ ਸੰਭਾਲ ਕਿਵੇਂ ਕਰਦੇ ਹੋ? ਤਾਂ ਜਦੋਂ ਇਸ ਤਰ੍ਹਾਂ ਦੇ ਸਵਾਲ ਕੋਈ ਪੁੱਛਦਾ ਤਾਂ ਗੁਰਬਾਣੀ ਦੇ ਦੁਆਰਾ ਵੀ ਉੱਤਰ ਸਾਨੂੰ ਬਹੁਤ ਵਧੀਆ ਮਿਲ ਜਾਂਦਾ। ਬਾਣੀ ਵਿੱਚ ਮਹਾਰਾਜ ਜੀ ਕਹਿੰਦੇ, ਜਿਵੇਂ ਮਾਤਾ ਪਿਤਾ ਆਪਣੇ ਬੱਚੇ ਦੀ ਸਾਰ ਸੰਭਾਲ ਕਰਦੇ ਨੇ ਨਾ, ਇਸ ਤਰ੍ਹਾਂ ਹੀ ਉਹ ਵਾਹਿਗੁਰੂ ਪਰਮਾਤਮਾ ਜਿਹੜਾ ਹੈ ਸਾਰੇ ਜੀਵਾਂ ਦੀ ਸਾਰ ਸੰਭਾਲ ਕਰਦਾ, ਸਾਰੇ ਜੀਵਾਂ ਦੀ ਪ੍ਰਤਪਾਲਣਾ ਕਰਦਾ। ਕਲਗੀਧਰ ਪਾਤਸ਼ਾਹ ਜੀ ਨੇ ਤਾਂ ਆਪਣੀ ਬਾਣੀ ਅੰਦਰ ਇੱਥੋਂ ਤੱਕ ਬਚਨ ਕੀਤਾ ਕਿ ਉਹ ਵਾਹਿਗੁਰੂ ਪ੍ਰਮਾਤਮਾ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਵੀ ਇੰਨਾ ਦਿਆਲੂ ਕਿਰਪਾਲੂ ਹੈ ਵਾਹਿਗੁਰੂ, ਉਹ ਜੀਵਾਂ ਦੇ ਦੋਸ਼ ਵੀ ਵੇਖਦਾ, ਪਾਪੀਆਂ ਦੇ ਦੋਸ਼ ਵੇਖਦਾ। ਉਹ ਪਾਪੀਆਂ ਦੇ ਦੋਸ਼ ਵੇਖ ਕੇ ਉਹ ਕਿਸੇ ਦੀ ਰੋਜੀ ਰੋਟੀ ਬੰਦ ਨਹੀਂ ਕਰਦਾ ਕਿ ਇਹਨੂੰ ਖਾਣ ਵਾਸਤੇ ਨਹੀਂ ਦੇਣਾ। ਉਹ ਸਾਰੇ ਜੀਵਾਂ ਨੂੰ ਹੀ ਰਿਜ਼ਕ ਦਿੰਦਾ ਹੈ। ਇਸ ਕਰਕੇ ਉਹ ਵਾਹਿਗੁਰੂ ਜਿਹੜਾ ਹੈ ਸਾਰੇ ਜੀਵਾਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਕਰੋੜਾਂ ਹੀ ਬ੍ਰਹਮੰਡਾਂ ਦੇ ਵਿੱਚ ਰੋਮ ਰੋਮ ਵਿੱਚ ਰੱਖੇ ਓਨ ਓੰਕਾਰ ਆਕਾਰ ਵਿਥਾਰਾ। ਫਿਰ ਕਹਿੰਦੇ ਉਸ ਪਰਮੇਸ਼ਰ ਨੇ ਆਪਣੇ ਰੋਮਾਂ ਦੇ ਵਿੱਚ ਕਰੋੜਾਂ ਹੀ ਬ੍ਰਹਮੰਡਾਂ ਨੂੰ ਰੱਖਿਆ ਹੋਇਆ। ਇੱਕ ਇੱਕ ਰੋਮ ਦੇ ਵਿੱਚ ਇੱਕ ਇੱਕ ਬ੍ਰਹਮੰਡ ਹੈ। ਓੰਕਾਰ ਆਕਾਰ ਵਿਥਾਰਾ, ਕਹਿੰਦੇ ਓੰਕਾਰ ਪਰਮੇਸ਼ਰ ਨੇ ਓੰਕਾਰ ਸ਼ਬਦ ਦੇ ਦੁਆਰਾ ਹੀ ਐਡਾ ਵੱਡਾ ਇਹ ਆਕਾਰ, ਇਹ ਵਿਸਥਾਰ ਹੈ ਜਿਹੜਾ ਨਾ ਕੀਤਾ ਹੋਇਆ। ਪਰ ਇਹ ਐਡਾ ਵੱਡਾ ਵਿਸਥਾਰ ਹੈ, ਇਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਉਸ ਵਾਹਿਗੁਰੂ ਨੇ ਹੀ ਕੀਤਾ ਨਾ ਸਾਰਾ ਪਸਾਰਾ, ਅਸੀਂ ਉਹਦਾ ਅੰਤ ਨਹੀਂ ਪਾ ਸਕਦੇ। ਉਹ ਵਾਹਿਗੁਰੂ ਪਰਮਾਤਮਾ ਨੇ ਸਾਰਾ ਵਿਸਥਾਰ ਕੀਤਾ। ਸਿਰ ਸਿਰ ਲੇਖ ਅਲੇਖ ਦਾ, ਲੇਖ ਅਲੇਖ ਉਪਾਵਨ ਹਾਰਾ। ਫਿਰ ਕਹਿੰਦੇ ਉਸ ਵਾਹਿਗੁਰੂ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਦੇ ਮੱਥੇ ਦੇ ਉੱਤੇ ਲੇਖ ਲਿਖੇ ਹੋਏ ਆ। ਉਹ ਲੇਖ ਹੈ ਆਪ, ਲੇਖੇ ਤੋਂ ਰਹਿਤ ਹੈ। ਪਰ ਉਸ ਵਾਹਿਗੁਰੂ ਨੇ ਸਾਰੀ ਸ੍ਰਿਸ਼ਟੀ ਦੇ ਜਿੰਨੇ ਵੀ ਜੀਵ ਨੇ ਚੁਰਾਸੀ ਲੱਖ ਜੂਨਾਂ ਦੇ ਵਿੱਚ ਇੱਕ ਇੱਕ ਜੂਨ ਦੇ ਵਿੱਚ ਅਗਣਤ ਜੀਵ ਨੇ। ਅੰਡਜ, ਜੇਰਜ, ਸੇਤਜ, ਉਤਭੁਜ, ਇੱਕ ਚਾਰ ਖਾਣੀਆਂ, ਇਹਨਾਂ ਦੇ ਵਿੱਚ ਜੀਵ ਨੇ, ਉਹਨਾਂ ਦੇ ਸਿਰ ਦੇ ਉੱਤੇ ਲੇਖ ਲਿਖਿਆ। ਆਪਾਂ ਇਹ ਬਚਨ ਮਹਾਰਾਜ ਜੀ ਦੇ ਬਾਣੀ ਅੰਦਰ ਪੜ੍ਹਦੇ ਹਾਂ, ਜੈਸੀ ਕਲਮ ਵੁੜੀ ਹੈ ਮਸਤਕ ਤੈਸੀ ਜੀਅੜੇ ਪਾਸ। ਕਿ ਜਿਹੋ ਜਿਹੀ ਕਲਮ ਵਾਹਿਗੁਰੂ ਪਰਮਾਤਮਾ ਨੇ ਸਾਡੇ ਮੱਥੇ ਦੇ ਉੱਤੇ ਚਲਾ ਦਿੱਤੀ, ਉਸ ਕਲਮ ਦੇ ਦੁਆਰਾ ਸਾਡੇ ਮੱਥੇ ਦੇ ਉੱਤੇ ਲੇਖ ਲਿਖ ਦਿੱਤੇ ਨੇ ਤੇ ਉਹਦੇ ਅਨੁਸਾਰ ਹੀ ਜੀਵ ਕਰਮ ਕਰਦਾ। ਅਮੀਰੀ, ਗਰੀਬੀ, ਦੁੱਖ, ਸੁੱਖ, ਭੈਣ, ਭਰਾ, ਦੋਸਤ, ਮਿੱਤਰ, ਰਿਸ਼ਤੇਦਾਰ, ਇਹ ਜੋ ਕੁਝ ਵੀ ਹੈ, ਇਹ ਸਾਡੇ ਮੱਥੇ ਤੇ ਜਿਹੜੇ ਲਿਖੇ ਹੋਏ ਲੇਖ ਨੇ ਉਹਨਾਂ ਦੇ ਅਨੁਸਾਰ ਸਾਨੂੰ ਪ੍ਰਾਪਤ ਹੋਈ ਜਾਂਦਾ ਸਮੇਂ ਦੇ ਅਨੁਸਾਰ। ਪਰ ਕਹਿੰਦੇ ਭਾਈ ਸਾਹਿਬ ਕਹਿੰਦੇ ਲੇਖ ਅਲੇਖ ਉਪਾਵਨ ਹਾਰਾ। ਉਹ ਪਰ ਸਾਰੀ ਸ੍ਰਿਸ਼ਟੀ ਨੂੰ ਜਿਹੜਾ ਪੈਦਾ ਕਰਨ ਵਾਲਾ ਵਾਹਿਗੁਰੂ ਹੈ ਨਾ, ਪਰ ਆਪ ਉਹ ਲੇਖੇ ਤੋਂ ਰਹਿਤ ਹੈ। ਇਹ ਨਹੀਂ ਕਿ ਉਹਦੇ ਸਿਰ ਦੇ ਉੱਤੇ ਵੀ ਕਿਸੇ ਨੇ ਲੇਖ ਲਿਖਿਆ। ਜਿਵੇਂ ਆਪਾਂ ਬਾਣੀ ਅੰਦਰਲੇ ਬਚਨ ਪੜ੍ਹਦੇ ਨਾ ਮਹਾਰਾਜ ਜੀ ਦੇ, ਜਿਨ ਇਹ ਲਿਖੇ ਤਿਸ ਸਿਰ ਨਾਹੇ, ਵੀ ਜਿਹਨੇ ਇਹ ਲਿਖੇ ਆ ਨਾ ਲੇਖ, ਉਹਦੇ ਸਿਰ ਦੇ ਉੱਤੇ ਨਹੀਂ ਕੋਈ ਲੇਖ ਲਿਖਣ ਵਾਲਾ ਹੈਗਾ, ਉਹ ਲੇਖ ਹੈ, ਲੇਖੇ ਤੋਂ ਰਹਿਤ ਹੈ। ਕੁਦਰਤ ਕਵਣ ਕਰੈ ਵਿਚਾਰਾ। ਭਾਈ ਸਾਹਿਬ ਜੀ ਕਹਿੰਦੇ ਉਹ ਵਾਹਿਗੁਰੂ ਪਰਮਾਤਮਾ ਦੀ ਸ਼ਕਤੀ ਦਾ ਕੌਣ ਵਿਚਾਰ ਕਰ ਸਕਦਾ? ਕਿਸੇ ਦੇ ਅੰਦਰ ਹੈ ਕੁਦਰਤ ਸ਼ਕਤੀ ਕਿ ਉਹ ਵਾਹਿਗੁਰੂ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਦਾਤਾਂ ਦਾ ਅੰਤ ਪਾ ਸਕੇ? ਤਾਂ ਹੀ ਦੇਖੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ, ਨਿਤਨੇਮ ਦੀ ਬਾਣੀ ਹੈ ਸਾਡੀ ਅੰਮ੍ਰਿਤ ਵੇਲੇ ਦੀ, ਸ੍ਰੀ ਜਪਜੀ ਸਾਹਿਬ।
ਉਹਦੇ ਵਿੱਚ ਮਹਾਰਾਜ ਜੀ ਨੇ ਦੇਖੋ ਇਹ ਬਚਨ ਕੀਤੇ ਨੇ। ਉੱਥੇ ਮਹਾਰਾਜ ਜੀ ਨੇ ਬੇਅੰਤ ਸ੍ਰਿਸ਼ਟੀ ਦਾ ਜ਼ਿਕਰ ਕੀਤਾ। ਆਪਾਂ ਇਹ ਪੌੜੀਆਂ ਮਹਾਰਾਜ ਦੀਆਂ ਪੜ੍ਹਦੇ ਨਾ, ਅਸੰਖ ਜਪ ਅਸੰਖ ਭਾਉ, ਇਹ ਪੌੜੀਆਂ ਜਿਹੜੀਆਂ ਨੇ ਚਾਰ, ਇਹਦੇ ਵਿੱਚ ਮਹਾਰਾਜ ਜੀ ਨੇ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਮਹਾਰਾਜ ਕਹਿੰਦੇ ਮੈਂ ਵੀ ਉਸ ਵਾਹਿਗੁਰੂ ਪਰਮਾਤਮਾ ਦੀ ਸ਼ਕਤੀ ਜਿਹੜੀ ਆ ਉਹਦਾ ਕਿਵੇਂ ਵਿਚਾਰ ਕਰਾਂ, ਨਹੀਂ ਕਿਹਾ ਜਾ ਸਕਦਾ। ਇੱਕ ਵਾਰ ਕੀ ਅਸੀਂ ਲੱਖਾਂ ਵਾਰ ਵੀ ਵਾਰੇ ਜਾਈਏ ਉਸ ਵਾਹਿਗੁਰੂ ਪਰਮਾਤਮਾ ਤੋਂ, ਅਸੀਂ ਉਹਦਾ ਅੰਤ ਨਹੀਂ ਪਾ ਸਕਦੇ, ਉਹਦੀ ਸ਼ਕਤੀ ਦਾ ਅੰਤ ਨਹੀਂ ਪਾ ਸਕਦੇ। ਤੇ ਕਿਸੇ ਵੀ ਜੀਵ ਦੇ ਵਿੱਚ ਇਹ ਸ਼ਕਤੀ ਨਹੀਂ ਹੈ ਕਿ ਉਹ ਵਾਹਿਗੁਰੂ ਪਰਮਾਤਮਾ ਦਾ ਅੰਤ ਪਾ ਸਕੇ। ਹੁਣ ਵਾਹਿਗੁਰੂ ਪਰਮਾਤਮਾ ਦਾ ਅੰਤ ਪਾਉਣਾ ਤਾਂ ਦੂਰ ਹੈ, ਇੱਥੇ ਭਾਈ ਸਾਹਿਬ ਜੀ ਕਹਿੰਦੇ ਜਿਹੜੀਆਂ ਦਾਤਾਂ ਨੇ ਨਾ ਉਸ ਵਾਹਿਗੁਰੂ ਪਰਮਾਤਮਾ ਦੀਆਂ, ਉਹਨਾਂ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਕਰੋੜਾਂ ਹੀ ਬ੍ਰਹਮੰਡ ਸਾਜ ਦਿੱਤੇ, ਅਨੇਕਾਂ ਹੀ ਜੀਵ ਪੈਦਾ ਕਰ ਦਿੱਤੇ, ਉਹਨਾਂ ਦੀਆਂ ਕਿਸਮਾਂ ਬਣਾ ਦਿੱਤੀਆਂ, ਉਹਨਾਂ ਦਾ ਹੀ ਅੰਤ ਨਹੀਂ ਹੈ। ਫਿਰ ਉਹ ਵਾਹਿਗੁਰੂ ਪਰਮਾਤਮਾ ਵੀ ਬਿਆਨ ਭਾਈ ਸਾਹਿਬ ਜੀ ਨੇ ਸਾਡੇ ਤੇ ਬਖਸ਼ਿਸ਼ ਕਰਦਿਆਂ ਹੋਇਆਂ ਇਹ ਵਿਚਾਰ ਸਾਨੂੰ ਉਸ ਪਰਮਾਤਮਾ ਦੇ ਬਾਰੇ, ਉਹਦੀਆਂ ਦਾਤਾਂ ਦੇ ਬਾਰੇ ਬਖਸ਼ਿਸ਼ ਕੀਤੀ ਹੈ। ਵਿਚਾਰ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।